ਆਹ ਦੇਖੋ, ਅੰਗਰੇਜ਼ਾਂ ਦੇ ਮਹਿਲ ਦੇ ਵਿੱਚ ਸਰਦਾਰਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਥੱਲੇ। ਤੇ ਮੈਂ ਸਿਕਿਉਰਿਟੀ ਗਾਰਡ ਜਾਂ ਕਰਮਚਾਰੀ ਤਾਂ ਦੇਖੇ ਨੇ ਇਹਨਾਂ ਮਹਿਲਾਂ ਮੂਲਾਂ ਦੇ ਵਿੱਚ ਕੰਮ ਕਰਦੇ, ਇਹ ਪਹਿਲੀ ਵਾਰੀ ਐਸਾ ਮਹਿਲ ਮੈਂ ਦੇਖ ਰਿਹਾ ਜਿੱਥੇ ਫੌਜ ਲੱਗੀ ਹੋਈ ਆ। ਟਿਕਟਾਂ ਵੀ ਉਹ ਸੀ ਉੱਪਰ ਪਰੀ ਜਿਹਦੀ ਮੈਂ ਗੱਲ ਕਰਦਾ ਸੀ, ਇਹ ਨਾ ਪਰੀ ਕਹਿੰਦੇ ਘੁੰਮਦੀ ਵੀ ਆ। ਤੱਕ ਤੁਹਾਡੀ ਨਿਗਾਹ ਮਰਵਾ ਦਾਂ ਮੈਂ। ਉਹ ਗੁੰਬਦ ਬਣਿਆ ਹੋਇਆ ਪੂਰਾ। ਸਵੇਰੇ ਐ ਪਿਆ ਸੀ ਸੁੰਨ ਸਰਾਂ ਇੱਥੇ। ਰਾਤ ਦੇ ਸ਼ਿਕਾਰੀ ਨੇ ਕਲਕੱਤੇ ਵਾਲੇ। ਇਹ ਇੱਥੇ ਅੱਜ ਵੀ ਹੱਥਾਂ ਦੇ ਨਾਲ ਚਲਾਉਣ ਵਾਲੇ ਰਿਕਸ਼ੇ ਚੱਲਦੇ ਨੇ। ਬਾਅਦ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਵੈਸਟ ਬੰਗਾਲ ਦੇ ਵਿੱਚ। ਵੈਸਟ ਬੰਗਾਲ ਦਾ ਸਭ ਤੋਂ ਵੱਡਾ ਤੇ ਸਭ ਤੋਂ ਸੋਹਣਾ ਸ਼ਹਿਰ ਕਲਕੱਤੇ ਆਪਾਂ ਪਹੁੰਚ ਗਏ ਹਾਂ ਜੀ। ਪਿਛਲੇ ਦੋ ਦਿਨਾਂ ਤੋਂ ਆਪਾਂ ਕਲਕੱਤੇ ਦੇ ਵਿੱਚ ਆ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇੱਥੋਂ ਦਾ ਗੁਰਦੁਆਰਾ ਸਾਹਿਬ, ਪੁਰਾਣਾ ਗੁਰਦੁਆਰਾ ਸਾਹਿਬ ਸੰਤ ਕੁਟੀਆ ਤੇ ਇੱਥੋਂ ਦਾ ਵਰਲਡ ਫੇਮਸ ਕਾਲੀ ਮਾਤਾ ਦਾ ਮੰਦਿਰ, ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਅੰਗਰੇਜ਼ਾਂ ਦਾ ਬਣਾਇਆ ਹੋਇਆ Victoria Memorial, ਜਿਹਨੂੰ ਕਿ ਇੰਡੀਆ ਦਾ ਦੂਜਾ ਤਾਜ ਮਹਿਲ ਵੀ ਕਿਹਾ ਜਾਂਦਾ। ਆਪਣੀਆਂ ਇਹ ਵੀਡੀਓ ਫੇਸਬੁੱਕ ਤੇ ਵੀ ਆਇਆ ਕਰਨੀਆਂ ਨਾ। ਹਾਂਜੀ।
ਮਨੇ ਮਨੇ ਬਲੌਗਰ ਹੋ ਗਈ?
ਹਾਂ ਜੀ ਹਾਂ, ਵਲੌਗਰ।
ਮੈਂ ਵੀ ਪੰਜਾਬੀ ਹਾਂ, ਮੈਂ ਤਾਂ ਹੀ ਭਰਾ ਨੂੰ ਦੇਖਣਾ ਸਮਝ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਤੇ ਹਾਂ ਜੀ ਹਾਂ, ਮੈਂ ਕਹਿੰਦਾ ਸੀ ਕਿ ਆਪਣੀਆਂ ਇਹ ਵੀਡੀਓ YouTube ਦੇ ਨਾਲ ਨਾਲ Facebook ਤੇ ਵੀ ਆਇਆ ਕਰਨੀਆਂ। ਸਿੱਖ ਟਰੈਵਲਰ ਲਿਖ ਕੇ ਸਰਚ ਕਰ ਲਿਓ। ਟਰੈਵਲਰ ਦੇ ਸਪੈਲਿੰਗ ਜਿਹੜੇ ਆਪਣੇ YouTube ਤੇ ਨੇ ਉਹੀ ਭਰਨੇ ਨੇ, ਤਾਂ ਪੇਜ ਨਿਕਲਦਾ। ਮੈਥੋਂ ਵੀ ਕੱਲ੍ਹ ਸਪੈਲਿੰਗ ਗਲਤ ਭਰੇ ਗਏ, Facebook ਤੇ ਮੇਰਾ ਪੇਜ ਨਹੀਂ ਨਿਕਲਿਆ। ਪਿਛਲੇ ਪਾਸੇ ਹੋਟਲ ਆ ਜੀ ਗਲੋਬ ਇੰਟਰਨੈਸ਼ਨਲ, ਇਹ ਆਪਣੇ ਪੰਜਾਬੀ ਬੰਦਿਆਂ ਦਾ ਹੋਟਲ ਆ। ਆਜ਼ਾਦ ਹਿੰਦ ਹੋਟਲ ਦੇ ਮਾਲਕ ਬਾਈ ਸਤੀਸ਼ ਜੀ, ਉਹਨਾਂ ਨੇ ਮੇਰਾ ਇੱਥੇ ਰਹਿਣ ਕਰਨ ਦਾ ਇੰਤਜ਼ਾਮ ਕੀਤਾ ਹੋਇਆ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਦੱਸਿਆ ਸੀ ਵੀ ਰਹਿਣ ਕਰਨ ਦੀ ਝੰਜਟ ਮੇਰੀ ਇੱਥੇ ਖਤਮ ਹੋ ਗਈ। ਬਹੁਤ ਪੰਜਾਬੀ ਪਰਿਵਾਰਾਂ ਦੇ ਮੈਸੇਜ ਮੈਨੂੰ ਫੋਨ ਆ ਰਹੇ ਨੇ ਤੇ ਜਿੰਨਾ ਜਿੰਨਾ ਕੋਲ ਹੋ ਸਕਿਆ ਮੈਂ ਜ਼ਰੂਰ ਜਾ ਕੇ ਆਉਂਗਾ, ਤੇ ਜਿੰਨਾ ਜਿੰਨਾ ਨਾਲ ਮੇਰੀ ਕਮਿਟਮੈਂਟ ਆ ਉਹ ਮੈਂ ਜ਼ਰੂਰ ਉਹਨਾਂ ਕੋਲ ਰਹਿ ਕੇ ਵੀ ਆਉਂਗਾ ਉਹਨਾਂ ਕੋਲ। ਹੁਣ ਆਪਾਂ ਚੱਲਦੇ ਹਾਂ ਜੀ Victoria Memorial ਦੇਖਣ ਵਾਸਤੇ। ਆਪਣੇ ਹੋਟਲ ਤੋਂ Victoria Memorial ਸਾਰਾ ਇੱਕ ਕਿਲੋਮੀਟਰ ਦੂਰ ਆ। ਜੇ ਗੁਰਦੁਆਰਾ ਸੰਤ ਕੁਟੀਆ ਤੋਂ ਗੱਲ ਕਰੀਏ ਤਾਂ ਗੁਰਦੁਆਰਾ ਸੰਤ ਕੁਟੀਆ ਜਿਹੜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਏ ਨੇ, ਉੱਥੋਂ ਸਾਰਾ ਪੰਜ ਸੌ ਮੀਟਰ ਹੀ ਆ। ਆਪਾਂ ਵਿਕਟੋਰੀਆ ਪਹੁੰਚ ਗਏ ਆ ਜੀ। ਰਾਤ ਮੈਂ ਇੱਥੋਂ ਹੀ ਲੰਘਿਆ, ਮੇਰੀ ਨਿਗਾਹ ਨਹੀਂ ਵੱਜੀ। ਇੱਥੇ ਮੋਟਰਸਾਈਕਲ ਲਾਤਾ, ਪਾਰਕਿੰਗ ਦਾ ਹੈਗਾ ਜੀ ਸੌ ਰੁਪਈਆ। ਨੇੜੇ ਤੇੜੇ ਕਿਤੇ ਪਾਰਕਿੰਗ ਨਹੀਂ ਹੈਗੀ, ਫਿਰ ਐਮਰਜੈਂਸੀ ਦੇ ਵਿੱਚ ਤਾਂ ਆਪਾਂ ਨੂੰ ਲਾਉਣਾ ਪੈਣਾ ਸੀ। ਮੈਨੂੰ ਐ ਸੀ ਵੀ ਸ਼ਾਮ ਨੂੰ ਚੱਲਾਂਗੇ ਤੁਰਤ ਪੈਰ, ਤੇ ਘੰਟਾ ਵੀ ਆਪਣੇ ਕੋਲ ਇੱਕੋ ਹੀ ਆ Victoria Memorial ਦੇਖਣ ਵਾਸਤੇ। ਸ਼ਾਮ ਨੂੰ ਪੰਜ ਵਜੇ ਇਹ ਬੰਦ ਹੋ ਜਾਂਦਾ। ਸਭ ਤੋਂ ਜ਼ਿਆਦਾ ਇਕੱਠ ਇੱਥੇ ਹੀ ਆ, ਇੱਕ ਕਾਲੀ ਮਾਤਾ ਦੇ।
ਪੈਸੇ ਦੂੰ? ਪਰਚੀ ਪੁਰਚੀ ਪਰਚੀ ਨਹੀਂ ਹੈ, ਇਹ ਤੋਂ ਯਾਰ ਕਲਮਾਲ ਹੋ ਗਿਆ। ਮੋਟਰਸਾਈਕਲ ਪਾਰਕਿੰਗ ਦਾ ਸੌ ਰੁਪਈਆ ਮੰਗਦੇ ਸੀ, ਪਰ ਜਦੋਂ ਮੈਂ ਕੈਮਰਾ ਕੱਢ ਕੇ ਵਲੌਗ ਬਣਾਉਣ ਲੱਗ ਗਿਆ ਤਾਂ ਮੈਨੂੰ ਕਹਿੰਦੇ ਛੱਡੋ ਪਰੇ, ਰਹਿਣ ਦਿਓ ਪੈਸੇ ਦੇਣ ਨੂੰ। ਤੇ ਪੁਲਿਸ ਵਾਲਾ ਵੀ ਖੜਾ ਸੀ, ਪੁਲਿਸ ਵਾਲਾ ਕਹਿੰਦਾ ਕੋਈ ਨਾ, ਕਹਿੰਦਾ ਜਾ ਤੂੰ, ਪੈਸਿਆਂ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਉਹਨਾਂ ਤੋਂ ਪਰਚੀ ਮੰਗ ਲਈ, ਫਿਰ ਪਰਚੀ ਉਹਨਾਂ ਨੇ ਦਿੱਤੀ ਨਹੀਂ। ਫਿਰ ਮੈਂ ਉਹਨਾਂ ਚਿਰ ਕੈਮਰੇ ਨਾਲ ਵੀਡੀਓ ਬਣਾ ਰਿਹਾ ਸੀ, ਕਹਿੰਦਾ ਰਹਿਣ ਦਿਓ, ਐਂ ਲੰਘ ਜਾਓ। ਤੇ ਜਿਹੜਾ ਮੁੰਡਾ ਪੈਸੇ ਮੰਗ ਮੰਗ ਰਿਹਾ ਸੀ ਸੌ ਰੁਪਈਆ, ਉਹ ਵੀ ਐਂ ਲੰਘ ਗਿਆ। ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਮੈਂ ਤਾਂ ਵੈਸੇ ਇਨਫੋਰਮੇਸ਼ਨ ਦੇਣ ਵਾਸਤੇ ਵੀਡੀਓ ਬਣਾ ਰਿਹਾ ਸੀ ਵੀ ਇੱਥੇ ਭਾਈ ਪਾਰਕਿੰਗ ਦਾ ਸੌ ਰੁਪਈਆ ਲੱਗਦਾ ਐ ਆ ਵਾ। ਉਹ ਪਤਾ ਨਹੀਂ ਕੀ ਗੱਲ ਹੋ ਗਈ ਕੀ ਨਾ, ਕਹਿੰਦਾ ਰਹਿਣ ਦੇ ਯਾਰ, ਪੈਸੇ ਨਹੀਂ ਲੈਣੇ ਤੇਰੇ ਕੋਲੋਂ, ਕਹਿੰਦਾ ਤੂੰ ਜਾ। ਮੈਂ ਕਿਹਾ ਠੀਕ ਆ ਭਾਈ। ਹੁਣ ਇੱਥੋਂ ਆਪਾਂ ਟਿਕਟ ਕਟਾਉਣੇ ਆ, ਫਿਰ ਅੰਦਰ ਦੇਖਣ ਚੱਲਦੇ ਆ। ਸ਼ਾਮ ਨੂੰ ਪੰਜ ਵਜੇ ਇਹ ਬੰਦ ਹੋ ਜਾਂਦਾ, ਸਵੇਰੇ ਦਸ ਵਜੇ ਖੁੱਲਦਾ ਇਹ। ਸਭ ਤੋਂ ਵਧੀਆ ਟਾਈਮ ਹੁੰਦਾ ਇਸ Victoria Memorial ਨੂੰ ਦੇਖਣ ਦਾ, ਸਵੇਰ ਸਵੇਰ ਵਾਲਾ ਜਾਂ ਫਿਰ ਸ਼ਾਮ ਵਾਲਾ। ਪਿਛਲੇ ਪਾਸੇ ਤੁਸੀਂ ਝਲਕ ਦੇਖ ਰਹੇ ਹੋ ਜੀ Victoria Memorial, ਇੱਕ ਸੌ ਛੇ ਸਾਲ ਤੋਂ ਉੱਤੇ ਹੋ ਗਏ ਇਹਨੂੰ ਬਣੇ ਨੂੰ। ਵਿਕਟੋਰੀਆ ਪੈਲਸ ਦੇ ਟਿਕਟ ਲੈਣ ਵਾਸਤੇ ਆ ਸਾਰੀ ਲਾਈਨ ਲੱਗੀ ਹੋਈ ਆ। ਲੋ ਜੀ, ਟਿਕਟ ਆਪਾਂ ਲੈ ਲਈ, ਪੰਜਾਹ ਰੁਪਈਆਂ ਦੀ ਟਿਕਟ ਆ। ਉਹਦੇ ਵਿੱਚ ਮਿਊਜ਼ੀਅਮ ਵੀ ਆ, ਹੋਰ ਵੀ ਜਿਹੜੀਆਂ ਥਾਵਾਂ ਦੇਖਣ ਵਾਲੀਆਂ ਨੇ, ਸਾਰਾ ਇਹਦੇ ਵਿੱਚ ਹੀ ਇਨਕਲੂਡ ਆ। ਆ ਮੈਮੋਰੀਅਲ ਦੇ ਆਪਾਂ ਅੰਦਰ ਆ ਗਏ ਆ ਜੀ। ਸਵੇਰੇ ਦਸ ਵਜੇ ਤੋਂ ਛੇ ਵਜੇ ਤੱਕ ਇਹਦੀ ਟਾਈਮਿੰਗ ਆ। ਜਿਹੜਾ ਟਿਕਟ ਕਾਊਂਟਰ ਆ, ਉਹ ਸ਼ਾਮ ਨੂੰ ਸਾਢੇ ਪੰਜ ਵਜੇ ਬੰਦ ਹੋ ਜਾਂਦਾ। ਉਦੋਂ ਬਾਅਦ ਤੁਹਾਨੂੰ ਟਿਕਟਾਂ ਮਿਲਣੀਆਂ ਬੰਦ ਹੋ ਜਾਣਗੀਆਂ। ਆ ਸਾਹਮਣੇ ਇੱਕ ਤੋਪ ਪਈ ਆ, ਇਧਰਲੇ ਪਾਸੇ ਮੂਰਤੀਆਂ ਬਣੀਆਂ ਹੋਈਆਂ ਨੇ, ਜੂਲੀਅਸ, ਪੰਜ ਸੱਤ ਮੂਰਤੀਆਂ ਬਣੀਆਂ ਹੋਈਆਂ ਨੇ, ਜਿਹੜੇ ਜਿਹੜੇ ਅੰਗਰੇਜ਼ਾਂ ਦੇ ਉਹ ਟਾਈਮਾਂ ਦੇ ਵਿੱਚ ਰਾਜੇ ਸੀ, ਮਤਲਬ ਇਹਨਾਂ ਦੇ ਪੋਲੀਟੀਕਲ ਮੰਤਰੀ ਸੀ, ਉਹਨਾਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਇਹ ਸਾਹਮਣੇ ਮੂਰਤੀ ਬਣੀ ਹੋਈ ਹੈ, ਜਿਹੜਾ ਬਾਈ ਘੋੜੇ ਤੇ ਬੈਠਾ, ਉਹਦਾ ਨਾਮ ਹੈਗਾ ਜੀ ਐਡਵਰਡ ਸੈਵਨਥ। ਇਹ ਸਾਰਾ ਜਿਹੜਾ ਬਣਿਆ ਹੋਇਆ ਬਾਗ ਬਗੀਚਾ ਲਾ ਕੇ, ਚਾਹੇ Victoria Memorial ਲਾ ਕੇ, ਇਹ ਚੌਂਹਠ ਏਕੜ ਦੇ ਵਿੱਚ ਬਣਿਆ ਹੋਇਆ। ਸਾਹਮਣੇ ਇਧਰਲੇ ਪਾਸੇ ਇੱਕ ਨਿੱਕੀ ਜਿਹੀ ਲੇਕ ਬਣਾਈ ਹੋਈ ਆ। ਜਿਹੜਾ ਸਾਹਮਣੇ ਤੁਸੀਂ ਇਹ ਮਹਿਲ ਦੇਖ ਰਹੇ ਹੋ ਨਾ, ਇਹਦੀ ਟੋਟਲ ਹਾਈਟ ਹੈਗੀ ਹੈ ਇੱਕ ਸੌ ਪਚਾਸੀ ਫੁੱਟ। ਇਸ ਮਹਿਲ ਦੇ ਉੱਪਰਲੇ ਪਾਸੇ ਇੱਕ ਪਰੀ ਬਣੀ ਹੋਈ ਆ, ਉਹਦੀ ਹਾਈਟ ਹੈਗੀ ਆ ਸੋਲਾਂ ਫੁੱਟ ਤੇ ਬ੍ਰਾਊਨਜ਼ ਦੀ ਬਣੀ ਹੋਈ ਆ, ਕਾਂਸੀ ਦੀ ਬਣੀ ਹੋਈ ਆ। ਕਹਿੰਦੇ ਜਦੋਂ ਹਵਾ ਚੱਲਦੀ ਆ ਨਾ, ਇਹ ਘੁੰਮਦੀ ਵੀ ਆ। ਹੁਣ ਦੇਖੋ ਜੀ Victoria Memorial ਦੀ ਪਹਿਲੀ ਝਲਕ। ਇਹ ਸਾਰਾ ਮਹਿਲ ਉੱਨੀ ਸੌ ਛੇ ਦੇ ਵਿੱਚ ਬਣਨਾ ਤਿਆਰ ਹੋ ਗਿਆ ਸੀ ਤੇ ਉੱਨੀ ਸੌ ਇੱਕੀ ਤੱਕ ਇਹ ਬਣ ਕੇ ਤਿਆਰ ਹੋ ਗਿਆ ਸੀ ਤੇ ਆਮ ਲੋਕਾਂ ਵਾਸਤੇ ਉੱਨੀ ਸੌ ਇੱਕੀ ਦੇ ਵਿੱਚ ਇਹ ਖੋਲ੍ਹਤਾ ਸੀ। ਅਸਲ ਦੇ ਵਿੱਚ ਜਿਹੜੀ ਰਾਣੀ ਵਿਕਟੋਰੀਆ ਸੀ ਨਾ, ਉਹਨੇ ਅਠਾਰਾਂ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਇੱਕ ਤੱਕ ਰਾਜ ਕੀਤਾ। ਫਿਰ ਉੱਨੀ ਸੌ ਛੇ ਦੇ ਵਿੱਚ ਇੱਕ ਅੰਗਰੇਜ਼ ਨੇ ਉਹਦੀ ਯਾਦ ਦੇ ਵਿੱਚ ਮਹਿਲ ਬਣਾਉਣ ਦੀ ਸੋਚੀ। ਫਿਰ ਉੱਨੀ ਸੌ ਛੇ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਤਾ ਸੀ, ਉੱਨੀ ਸੌ ਇੱਕੀ ਤੱਕ ਇਹ ਬਣ ਕੇ ਤਿਆਰ ਹੋ ਗਿਆ। ਇਹਨੂੰ ਕਲਕੱਤੇ ਦਾ ਤਾਜ ਮਹਿਲ ਤਾਂ ਕਹਿ ਦਿੰਦੇ ਨੇ ਯਾਰ, ਕਿਉਂਕਿ ਜਿਹੜੇ ਮਕਰਾਨੇ ਪੱਥਰ ਦੇ ਨਾਲ ਤਾਜ ਮਹਿਲ ਬਣਿਆ ਹੋਇਆ ਨਾ, ਇਹ ਵੀ ਉਸੇ ਤੋਂ ਹੀ ਬਣਿਆ ਹੋਇਆ, ਉਸੇ ਮਕਰਾਨੇ ਮਾਰਬਲ ਤੋਂ ਬਣਿਆ ਹੋਇਆ। ਬਾਕੀ ਇਹਦਾ ਆਰਕੀਟੈਕਚਰ ਕਹਿੰਦੇ ਜਿਹੜੇ ਉਹ ਟਾਈਮਾਂ ਦੇ ਵਿੱਚ ਬਹੁਤ ਫੇਮਸ ਫੇਮਸ ਬਿਲਡਿੰਗਾਂ ਹੁੰਦੀਆਂ ਸੀ, ਉਹਨਾਂ ਦੇ ਨਾਲ ਵੀ ਮਤਲਬ ਆਈਡੀਆ ਲੈ ਕੇ ਉਹਨਾਂ ਤੋਂ ਇਹ ਚੀਜ਼ਾਂ ਬਣਾਈਆਂ ਗਈਆਂ ਨੇ। Victoria Memorial ਕਲਕੱਤੇ ਦੀ ਸ਼ਾਨ ਆ ਯਾਰ ਇਹ। ਤੁਸੀਂ ਕਲਕੱਤਾ ਜਿੱਥੇ ਮਰਜ਼ੀ ਸਰਚ ਮਾਰੋ, ਤੁਹਾਨੂੰ Victoria Memorial ਦੀ ਫੋਟੋ ਪਹਿਲੇ ਨੰਬਰ ਤੇ ਆਊਗੀ।
ਹੁਣ ਆਪਾਂ ਅੰਦਰ ਚੱਲਦੇ ਹਾਂ ਇੱਥੋਂ। ਬਹੁਤ ਜ਼ਿਆਦਾ ਇਕੱਠ ਆ ਭਾਈ। ਆਹ ਦੇਖੋ, ਬਾਗ ਬਗੀਚੇ ਜੇ ਭਰੇ ਪਏ ਨੇ। ਬਾਕੀ ਸੂਰਜ ਦੀ ਰੌਸ਼ਨੀ ਪੈ ਰਹੀ ਆ ਮਹਿਲ ਤੇ, ਤਾਂ ਕਰਕੇ ਬਹੁਤ ਸੋਹਣਾ ਲੱਗ ਰਿਹਾ ਤੇ ਸਾਫ਼-ਸਾਫ਼ ਆ ਰਿਹਾ ਵੀਡੀਓ ਦੇ ਵਿੱਚ। ਉਹ ਸੀ ਉੱਪਰ ਪਰੀ ਜਿਹਦੀ ਮੈਂ ਗੱਲ ਕਰਦਾ ਸੀ। ਇਹ ਨਾ ਪਰੀ ਕਹਿੰਦੇ ਘੁੰਮਦੀ ਵੀ ਆ। ਬਾਕੀ ਸੋਲਾਂ ਫੁੱਟ ਦੀ ਆ, ਕਾਂਸੀ ਦੀ ਬਣੀ ਹੋਈ ਆ। ਕੀ ਪਤਾ ਕਿੱਡੀ ਕੁ ਇਹਨੂੰ ਹਵਾ ਦੀ ਲੋੜ ਆ ਘੁੰਮਣ ਵਾਸਤੇ, ਕਿਉਂਕਿ ਮਾੜੀ ਮੋਟੀ ਹਵਾ ਨਾਲ ਤਾਂ ਇਹ ਘੁੰਮਣੋਂ ਰਹੀ। ਬਾਕੀ ਅੰਗਰੇਜ਼ਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਉਹ ਟਾਈਮਾਂ ਦੇ ਰਾਜੇ ਰਾਣੀਆਂ, ਜਿਹੜੇ ਇਹਨਾਂ ਦੇ ਪੋਲੀਟੀਕਲ ਲੀਡਰ ਹੁੰਦੇ ਸੀ, ਹਨਾ, ਕਿਉਂਕਿ ਅੰਗਰੇਜ਼ ਵੀ ਰਾਜੇ ਰਾਣੀਆਂ ਵਾਲੇ ਹੁੰਦੇ ਸੀ ਹਿਸਾਬ ਕਿਤਾਬ, ਜਿਵੇਂ ਐਲਿਜ਼ਾਬੇਥ ਕੁਈਨ ਇੰਗਲੈਂਡ ਦੀ ਰਾਣੀ, ਹਨਾ। ਇਸ ਮਹਿਲ ਦੀ ਤੁਹਾਨੂੰ ਸਾਈਡ ਤੋਂ ਵੀ ਝਲਕ ਦਿਖਾ ਦਈਏ, ਐਵੇਂ ਦਾ ਲੱਗਦਾ ਇਹ। ਤਾਜ ਮਹਿਲ ਵਰਗੀ ਗੱਲਬਾਤ ਤਾਂ ਨਹੀਂ ਹੈਗੀ, ਪਰ ਪੱਥਰ ਕਰਕੇ ਇਹਨੂੰ ਕਹਿ ਦਿੰਦੇ ਨੇ ਵੀ ਇਹ ਤਾਜ ਮਹਿਲ ਆ ਭਾਈ ਕਲਕੱਤੇ ਦਾ। ਹੁਣ ਆਪਾਂ ਉੱਪਰ ਦੀ ਘੁੰਮ ਕੇ ਜਾਵਾਂਗੇ, ਇਹਦੇ ਅੰਦਰ ਐਂਟਰ ਕਰਾਂਗੇ। ਇੱਕ ਝੀਲ ਉਹ ਸਾਹਮਣੇ ਬਣੀ ਹੋਈ ਆ। ਵਧੀਆ ਮਾਹੌਲ ਆ, ਇਕੱਠ ਚਾਹੇ ਹੈਗਾ ਇੱਥੇ ਪਰ ਬਾਹਲਾ ਰੌਲਾ ਰੱਪਾ ਜਿਹਾ ਨਹੀਂ ਹੈਗਾ, ਸ਼ਾਂਤੀ ਸ਼ਾਂਤੀ ਜੀ ਆ। ਅੰਦਰ ਜਾਣ ਵਾਸਤੇ ਵੀ ਪੂਰੀ ਲਾਈਨ ਲੱਗੀ ਪਈ ਆ। ਇੰਡੀਆ ਦਾ ਝੰਡਾ ਝੂਲ ਰਿਹਾ ਸਾਹਮਣੇ। ਕਿਸੇ ਟਾਈਮ ਇੱਥੇ ਅੰਗਰੇਜ਼ਾਂ ਦਾ ਝੰਡਾ ਝੂਲਦਾ ਸੀ। ਇਹਨੂੰ ਕਹਿੰਦੇ, ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ, ਕਹਿੰਦੇ ਇਹਨੂੰ ਜੇਲ੍ਹ ਵਾਂਗੂ ਵੀ ਵਰਤਦੇ ਰਹੇ ਨੇ ਪੁਰਾਣੇ ਟਾਈਮਾਂ ਦੇ ਵਿੱਚ। ਜਿਹੜੇ ਨੇਤਾ ਜੀ ਸੁਭਾਸ਼ ਚੰਦਰ ਬੋਸ ਬੰਗਾਲ ਤੋਂ ਬਿਲੋਂਗ ਕਰਦੇ ਸੀ, ਕਹਿੰਦੇ ਆਪਣੇ ਪੋਲੀਟੀਕਲ ਲੀਡਰ ਹੁੰਦੇ ਸੀ ਵੱਡੇ ਵੱਡੇ, ਉਹਨਾਂ ਨੂੰ ਇਸ ਮਹਿਲ ਦੇ ਵਿੱਚ ਇੱਕ ਵਾਰੀ ਜੇਲ੍ਹ ਵਜੋਂ ਰੱਖਿਆ ਗਿਆ। ਬਾਅਦ ਦੇ ਵਿੱਚ ਫਿਰ ਜਿਹੜੀ ਜੇਲ੍ਹ ਆ ਜੀ ਅਲੀਪੁਰ ਵਾਲੀ, ਉਹਦੇ ਵਿੱਚ ਸ਼ਿਫਟ ਕਰਤਾ ਸੀ। ਅਲੀਪੁਰ ਜੇਲ੍ਹ ਦਾ ਮਿਊਜ਼ੀਅਮ ਵੀ ਬਣਿਆ ਹੋਇਆ, ਉੱਥੇ ਵੀ ਨੇਤਾ ਜੀ ਹੋ ਗਿਆ, ਕਿਹਾ ਜਾਂਦਾ ਗਾਂਧੀ ਵੀ ਉੱਥੇ ਕੈਦ ਰਿਹਾ ਉਹ ਥਾਂ ਦੇ ਉੱਤੇ। ਫੌਜ ਲਾਈ ਹੋਈ ਹੈ ਇੱਥੇ, ਫੌਜ ਚੈਕਿੰਗ ਕਰ ਰਹੀ ਹੈ ਅੰਦਰ ਜਾਣ ਵਾਸਤੇ, ਮਤਲਬ ਟਿਕਟਾਂ ਦੀ ਚੈਕਿੰਗ। ਆਹ ਲਾਈਨ ਆ ਸਾਰੀ, ਉੱਥੇ ਤੱਕ ਹੀ ਆ, ਚੱਲੀ ਜਾਂਦੀ ਆ ਪਰ ਖੜੀ ਨਹੀਂ ਹੈਗੀ। ਇੱਥੋਂ ਦੇਖੋ ਤੁਸੀਂ ਝਲਕ, ਬਹੁਤ ਵੱਡਾ ਯਾਰ ਇਹ, ਇੱਕ ਸੌ ਇੱਕ ਸੌ ਪਚਾਸੀ ਫੁੱਟ ਕਿਹਾ ਜਾਂਦਾ ਇਹਦੀ ਹਾਈਟ ਆ ਟੋਟਲ ਮਹਿਲ ਦੀ। ਐ ਕਿਤੇ ਛੋਟੀ ਜਿਹੀ ਲਾਈਨ ਆ, ਤੁਸੀਂ ਲਾਈਨ ਦੇਖੋ ਯਾਰ ਕਿੱਡੀ ਲੰਬੀ ਆ, ਉਹ ਉੱਥੇ ਤੱਕ, ਉਸ ਤੋਂ ਬਾਅਦ ਉਹ ਗੇਟ ਸੀ ਉਹਦਾ, ਇੱਥੇ ਤੱਕ ਜਾਂਦੀ ਆ ਲਾਈਨ, ਆਹ ਗੇਟ ਤੱਕ। ਇੱਥੇ ਨਾ ਦੋ ਤਿੰਨ ਟਿਕਟਾਂ ਮਿਲਦੀਆਂ ਨੇ। ਮੈਂ ਤਾਂ ਉਹਨੂੰ ਕਹਿਦਾ ਸੀ, ਮੈਂ ਕਿਹਾ ਵੀ ਜਿਹਦੇ ਵਿੱਚ ਸਾਰਾ ਕੁਝ ਇਨਕਲੂਡ ਆ ਮੈਨੂੰ ਉਹ ਟਿਕਟ ਦੇ ਦੇ। ਹੁਣੇ ਹੁਣੇ ਮੇਰੇ ਮੂਹਰੇ ਇੱਕ ਲੇਡੀ ਖੜੀ ਸੀ, ਉਹਦੇ ਕੋਲ ਤੀਹ ਰੁਪਏ ਵਾਲੀ ਟਿਕਟ ਸੀ, ਜਿਹਦੇ ਉੱਤੇ ਆਹ ਲਿਖਿਆ ਹੋਇਆ ਨਾ Victoria Memorial Hall, ਇਹ ਨਹੀਂ ਉਹਦੇ ਕੋਲ ਲਿਖਿਆ ਹੋਇਆ ਸੀ, ਤੇ ਤੀਹ ਵਾਲੀ ਟਿਕਟ ਸੀ। ਬਾਅਦ ਚੋਂ ਫਿਰ ਉਹ ਚੈੱਕ ਚੁੱਕ ਕੀਤਾ ਉਹਨੇ, ਉਹ ਮੁੜ ਗਈ ਇੱਥੋਂ ਲਾਈਨ ਚੋਂ ਨਿਕਲ ਕੇ ਚਲੇ ਗਏ। ਜਿਹੜੀ ਤੀਹ ਵਾਲੀ ਟਿਕਟ ਦੇ ਵਿੱਚ ਤੁਸੀਂ ਸਿਰਫ ਗਾਰਡਨ ਦੇਖ ਸਕਦੇ ਹੋ, ਪੰਜਾਹ ਵਾਲੀ ਟਿਕਟ ਦੇ ਵਿੱਚ ਤੁਸੀਂ ਇਹਦੇ ਅੰਦਰ ਐਂਟਰ ਕਰ ਸਕਦੇ ਹੋ। ਤੇ ਅੰਗਰੇਜ਼ਾਂ ਦੀ ਟਿਕਟ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚੋਂ ਹੋਰ ਸਿਟੀਜ਼ਨ ਆਉਂਦੇ ਨੇ ਬੰਦੇ, ਉਹਨਾਂ ਦਾ ਜਿਹੜਾ ਟਿਕਟ ਦਾ ਪ੍ਰਾਈਸ ਆ ਉਹ ਪੰਜ ਸੌ ਰੁਪਈਆ, ਮਤਲਬ ਪੰਜਾਹ ਦਾ ਪੰਜ ਸੌ ਤੁਸੀਂ ਲਾ ਲਓ ਵੀ ਦਸ ਗੁਣਾ ਪ੍ਰਾਈਸ ਆ ਉਹਦਾ। ਮੈਂ ਸਿਕਿਉਰਿਟੀ ਗਾਰਡ ਜਾਂ ਕਰਮਚਾਰੀ ਤਾਂ ਦੇਖੇ ਨੇ ਇਹਨਾਂ ਮਹਿਲਾਂ ਮੂਲਾਂ ਦੇ ਵਿੱਚ ਕੰਮ ਕਰਦੇ, ਇਹ ਪਹਿਲੀ ਵਾਰੀ ਐਸਾ ਮਹਿਲ ਮੈਂ ਦੇਖ ਰਿਹਾ ਜਿੱਥੇ ਫੌਜ ਲੱਗੀ ਹੋਈ ਆ। ਟਿਕਟਾਂ ਵੀ ਫੌਜ ਹੀ ਚੈੱਕ ਕਰ ਰਹੀ ਆ, ਆਹ ਦੇਖੋ, ਤੇ ਇੱਥੇ ਵੀ ਦੇਖੋ, ਸਾਰਾ ਕੁਝ ਉਹ ਆਪ ਹੀ ਕਲੀਅਰ ਕਰ ਰਹੇ ਨੇ। ਹੁਣ ਮੇਰੇ ਕੋਲ ਕੈਮਰਾ ਕੂਮਰਾ ਜਾਂ ਖਾਸ ਆ, ਪਤਾ ਨਹੀਂ ਜਾਣ ਦੇਣਗੇ ਪਤਾ ਨਹੀਂ ਨਾ ਅੰਦਰ, ਹੁਣ ਉੱਥੇ ਜਾ ਕੇ ਪਤਾ ਲੱਗੂ।
ਜਿਨ੍ਹਾਂ ਕੋਲ ਪਾਣੀ ਪੂਣੀ ਦੀਆਂ ਬੋਤਲਾਂ ਹੁੰਦੀਆਂ ਨੇ, ਸਾਰਾ ਕੁਝ ਬਾਹਰ ਰਖਾ ਲੈਂਦੇ ਨੇ। ਆਹ ਦੇਖੋ, ਇੱਧਰ ਵੀ, ਇੱਧਰ ਵੀ, ਉਹ ਸਾਹਮਣੇ ਵੀ, ਅੰਦਰ ਨਹੀਂ ਜਾਣ ਦਿੰਦੇ ਇਹ ਜਿਹਾ ਕੁਝ। ਆਹ ਦੇਖੋ, ਅੰਗਰੇਜ਼ਾਂ ਦੇ ਮਹਿਲ ਦੇ ਵਿੱਚ ਸਰਦਾਰਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਥੱਲੇ ਇਤਿਹਾਸ ਵੀ ਲਿਖਿਆ ਹੋਇਆ। ਓਏ ਹੋਏ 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 ਹੋਏ, ਤੁਸੀਂ ਯਾਰ ਅੰਦਰ ਇਕੱਠ ਦੇਖੋ ਭਾਈ, ਕਿੰਨਾ ਇਕੱਠ ਆ। ਸਾਹਮਣੇ ਇੱਕ ਮੂਰਤੀ ਬਣੀ ਹੋਈ ਆ। ਤੁਹਾਨੂੰ ਮੈਂ ਰਾਣੀ ਵਿਕਟੋਰੀਆ ਦੀ ਮੂਰਤੀ ਦਿਖਾ ਕੇ ਲਿਆਉਣਾ। ਅੱਡ ਅੱਡ ਜਿੰਨੇ ਵੀ ਯਾਰ ਅੰਗਰੇਜ਼ ਹੋਏ ਨੇ, ਉਹ ਟਾਈਮਾਂ ਦੇ ਰਾਜੇ ਹੋਏ ਨੇ, ਪ੍ਰਿੰਸ ਹੋਏ ਨੇ, ਉਹਨਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਮੈਂ ਤੁਹਾਨੂੰ ਰਾਣੀ ਵਿਕਟੋਰੀਆ ਦੀ ਮੂਰਤੀ ਦਿਖਾ ਦਾਂ, ਜਿਹਦੀ ਯਾਦ ਦੇ ਵਿੱਚ ਇਹ ਮਹਿਲ ਬਣਾਇਆ ਗਿਆ, ਜਿਹਨੇ ਉੱਨੀ ਸੌ ਇੱਕ ਤੱਕ ਇੱਥੇ ਸ਼ਾਸਨ ਕੀਤਾ ਸੀ, ਅਠਾਰਾਂ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਇੱਕ ਤੱਕ। ਇਹ ਆ ਜੀ ਉਹ ਮੂਰਤੀ। ਇਹ ਤਾਂ ਸੱਜਣਾ ਕੋਈ ਮਹਿਲ ਵਾਲੀ ਗੱਲ ਨਹੀਂ, ਕਿੰਨਾ ਇਕੱਠ ਆ ਯਾਰ ਇਹਦੇ ਵਿੱਚ। ਤੇ ਇੱਥੇ ਹਿੰਦੀ ਦੇ ਵਿੱਚ ਲਿਖਿਆ ਹੋਇਆ ਕੁਛ, ਇਧਰਲੇ ਪਾਸੇ ਲਿਖਿਆ ਹੋਇਆ ਜੀ ਉਰਦੂ ਦੇ ਵਿੱਚ। ਆਹ ਕੁਛ ਕੁ ਪੁਰਾਣੀਆਂ ਇੱਥੇ ਤਲਵਾਰਾਂ ਪਈਆਂ ਨੇ। ਇੰਨੇ ਇਕੱਠ 'ਚ ਤਾਂ ਬੰਦਾ ਤੁਹਾਨੂੰ ਕੀ ਹਿਸਟਰੀ ਦੱਸੂਗਾ ਯਾਰ ਵੀ ਕੌਣ ਆ ਇਹ, ਕੀ ਹੋਇਆ। ਉੱਪਰ ਤੱਕ ਤੁਹਾਡੀ ਨਿਗਾਹ ਮਰਵਾ ਦਾਂ ਮੈਂ। ਉਹ ਗੁੰਬਦ ਬਣਿਆ ਹੋਇਆ ਪੂਰਾ, ਤੇ ਇੱਥੇ ਆਹ ਮੂਰਤੀਆਂ, ਪੁਰਾਣੇ ਟਾਈਮਾਂ ਦੀ ਪੇਂਟਿੰਗ ਬਣਾਈ ਹੋਈ ਆ, ਈਸਟ ਇੰਡੀਆ ਕੰਪਨੀ ਵਾਲੇ ਉਹਨਾਂ ਦੇ ਕੱਪੜੇ ਪਾਏ ਹੋਏ ਨੇ। ਇਹ ਆ ਜੀ ਉਹ ਰਾਣੀ ਵਿਕਟੋਰੀਆ। ਇਧਰਲੇ ਪਾਸੇ ਵੀ ਪੁਰਾਣੇ ਟਾਈਮਾਂ ਦੀਆਂ ਤਲਵਾਰਾਂ ਤੇ ਉਹਨਾਂ ਦੇ ਬਰਛੇ, ਨਾਗਣੀਆਂ ਆਪਾਂ ਕਹਿ ਦਿੰਦੇ ਆ, ਉਹ ਇਹੋ ਜਿਹਾ ਕੁਝ ਸਮਾਨ ਪਿਆ ਇੱਥੇ। ਖੁੱਲੇ ਖੁੱਲੇ ਏਰੀਏ ਦੇ ਵਿੱਚ ਚੀਜ਼ ਦੇਖਣ ਦੀ ਸਵਾਦ ਆਉਂਦਾ। ਜੇ ਇੱਥੇ ਇਕੱਠ ਜਾਂ ਘੱਟ ਹੁੰਦਾ ਨਾ, ਤੁਹਾਨੂੰ ਚੰਗੀ ਤਰ੍ਹਾਂ ਮੈਂ ਫਰੋਲ ਕੇ ਦੱਸ ਦਿੰਦਾ ਸਾਰਾ ਕੁਝ। ਚਲੋ ਦੁਨੀਆ ਨੇ ਵੀ ਘੁੰਮਣਾ, ਆਪਾਂ ਵੀ ਘੁੰਮਣਾ, ਇਕੱਠ ਕੁੱਠ ਤਾਂ ਹੁਣ ਮਿਲੂਗਾ ਹੀ। ਬਾਕੀ ਅੱਜ ਆਖਰੀ ਦਿਨ ਆ ਵੀਕਐਂਡ ਦਾ ਮੈਮੋਰੀਅਲ ਦੇਖਣ ਦਾ। ਕੱਲ੍ਹ ਤੋਂ ਇਹ ਮੈਮੋਰੀਅਲ ਬੰਦ ਹੋ ਜਾਊਗਾ ਸੋਮਵਾਰ ਨੂੰ, ਫਿਰ ਦੁਬਾਰੇ ਜਾ ਕੇ ਇਹ ਮੰਗਲਵਾਰ ਨੂੰ ਖੁੱਲੂਗਾ, ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ। ਲਾਰਡ ਕਰਜ਼ਨ ਸੀ, ਲਾਰਡ ਕਰਜ਼ਨ, ਮੇਰੇ ਨਾਮ ਯਾਦ ਆ ਗਿਆ, ਪਹਿਲਾਂ ਮੈਂ ਭੁੱਲ ਗਿਆ ਸੀ। ਲਾਰਡ ਕਰਜ਼ਨ ਜਿਹਨੇ ਇਹਨੂੰ ਬਣਾਉਣ ਦਾ ਸੁਪਨਾ ਦੇਖਿਆ ਸੀ। ਉੱਨੀ ਸੌ ਛੇ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਤਾ ਸੀ ਲਾਰਡ ਕਰਜ਼ਨ ਨੇ ਇਹਨੂੰ ਬਣਾਉਣ ਦਾ। ਆਹਾ ਇਹਦਾ ਭਾਈ ਨਕਸ਼ਾ।
ਪਤਾ ਨਹੀਂ ਹੁਣ ਤੁਸੀਂ ਮਹਿਲ ਦੇਖ ਰਹੇ ਹੋ ਜਾਂ ਲੋਕਾਂ ਨੂੰ ਦੇਖ ਰਹੇ ਹੋ। ਤੇਈ ਜੂਨ ਸਤਾਰਾਂ ਸੌ ਸਤਵੰਜਾ ਲੜਾਈ ਹੋਈ ਸੀ ਬੰਗਾਲ ਦੀ, ਆ ਉੱਥੇ ਇਹ ਤੋਪ ਨੂੰ ਵਰਤਿਆ ਗਿਆ ਸੀ। ਅਠਾਰ੍ਹਵੀਂ ਸ਼ਤਾਬਦੀ ਦੀ ਆ। ਇੱਧਰਲੇ ਪਾਸੇ ਅੰਗਰੇਜ਼ ਫਿਰਦੇ ਨੇ, ਇਹ ਵੀ ਪੂਰੇ ਮਤਲਬ ਖੁਸ਼ ਹੁੰਦੇ ਹੋਣਗੇ ਵੀ ਸਾਡੇ ਬਜ਼ੁਰਗਾਂ ਨੇ ਪਤਾ ਨਹੀਂ ਕੀ ਕੁਛ ਬਣਾਤਾ ਇੱਥੇ। ਆ ਵੀ ਹੁਣੇ ਅੰਗਰੇਜ਼ ਲੰਘੇ ਨੇ। ਉਹ ਨਾ ਯਾਰ, ਇਹ ਤਾਂ ਮੈਨੂੰ ਅੰਮ੍ਰਿਤਸਰ ਵਾਲਾ ਲੰਡਾ ਬਾਜ਼ਾਰ ਲੱਗੀ ਜਾਂਦਾ। ਹੁਣ ਇੱਥੇ ਮੰਜਾ ਡਾਹ ਕੇ ਲੱਗ ਜੇ ਕਰਨ ਦਸ ਰੁਪਏ, ਦਸ ਰੁਪਏ, ਦਸ ਰੁਪਏ, ਕਿਸੇ ਨੂੰ ਨਹੀਂ ਪਤਾ ਲੱਗਣਾ। ਆਹ ਕੁਛ ਕੁ ਮੂਰਤੀਆਂ ਬਣੀਆਂ ਹੋਈਆਂ ਨੇ। ਬਾਕੀ ਤੁਹਾਨੂੰ ਪਤਾ ਹੀ ਆ ਕਿ ਆਪਣੇ ਦੇਸ਼ ਦਾ ਨੈਸ਼ਨਲ ਐਂਥਮ ਜਨ ਗਣ ਮਨ ਲਿਖਣ ਵਾਲੇ ਰਵਿੰਦਰਨਾਥ ਟੈਗੋਰ ਜੀ ਵੀ ਇੱਥੋਂ ਹੀ ਬਿਲੋਂਗ ਕਰਦੇ ਸੀ ਤੇ ਏਸ਼ੀਆ ਦੇ ਸਭ ਤੋਂ ਪਹਿਲੇ ਬੰਦੇ ਸੀ ਇਹ ਰਵਿੰਦਰਨਾਥ ਟੈਗੋਰ, ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲਿਆ। ਇੱਧਰਲੇ ਪਾਸੇ ਸਵਾਮੀ ਵਿਵੇਕਾਨੰਦ, ਉੱਨੀ ਸੌ ਦੋ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਸੀ। ਅਠਾਰਾਂ ਸੌ ਤਰੇਹਠ ਦਾ ਇਹਨਾਂ ਦਾ ਜਨਮ ਆ। ਇਹ ਵੀ ਬੰਗਾਲ ਨੂੰ ਬਿਲੋਂਗ ਕਰਦੇ ਸੀ। ਗਿਵ ਮੀ ਅ ਸਾਈਡ। ਅੱਛਾ ਜੀ, ਆਹ ਕੀ ਆ ਬਈ? ਇਹ ਕੋਈ ਤੋਪ ਲੱਗਦੀ ਆ ਮੈਨੂੰ, ਪਤਾ ਨਹੀਂ ਕਿਹੜੇ ਹਿਸਾਬ ਦੀ ਤੋਪ ਹੀ ਆ ਕੋਈ ਇਹ। ਆ ਥੱਲੇ ਟੋਕੇ ਵਾਲੀ ਮਸ਼ੀਨ ਵਾਂਗੂ ਲੱਤਾਂ ਜਿਹੀਆਂ ਲੱਗੀਆਂ ਨੇ, ਉੱਪਰ ਚੱਕੀ ਬਣੀ ਹੋਈ ਆ, ਆਹ ਤੋਪ ਬਣੀ ਹੋਈ ਆ। ਓ ਹੋ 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 ਹੋ, ਇਕੱਠ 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 ਇਕੱਠ। ਆ ਸਾਰੀਆਂ ਪੇਂਟਿੰਗਾਂ ਬਣੀਆਂ ਹੋਈਆਂ ਨੇ ਇੱਧਰਲੇ ਪਾਸੇ। ਇਹਨਾਂ ਦਾ ਨਾਮ ਹੈਗਾ ਜੀ ਗੋਪਾਲ ਕ੍ਰਿਸ਼ਨ ਗੋਖਲੇ, ਉਧਰਲੇ ਪਾਸੇ ਮਹਾਤਮਾ ਗਾਂਧੀ। ਚਲੋ ਜੀ, ਆਹ ਕੁਛ ਕੁ ਭਾਈ ਬੰਦੂਕਾਂ ਪਈਆਂ ਨੇ ਇੱਥੇ। ਇੱਧਰਲੇ ਪਾਸੇ ਕੁਛ ਕੁ ਧਾਰਮਿਕ ਗ੍ਰੰਥ ਪਏ ਨੇ। ਇਹ ਹੈਗਾ ਜੀ ਭਾਗਵਤ ਮਹਾਪੁਰਾਣ, ਹੈਂਡ ਰਿਟਨ ਹੈ ਇਹ। ਕੁਛ ਕੁ ਉਹ ਪਏ ਨੇ ਦਾਰਾ ਸ਼ਿਕੋਹ ਦੁਆਰਾ ਰਚਿਤ। ਵਿੱਚ ਹੀ ਆਹ ਸਾਰੀ ਉਰਦੂ ਦੇ ਵਿੱਚ ਗ੍ਰੰਥ ਪਏ ਨੇ, ਆਹ ਦੇਖੋ। ਲੈ ਦੇਖੋ ਭਾਈ, ਚੈੱਕ ਕਰੋ ਤੁਸੀਂ, ਲੁਧਿਆਣੇ ਵਾਲਾ ਰੇਲਵੇ ਸਟੇਸ਼ਨ ਬਣਿਆ ਪਿਆ। ਨਾ ਲੁਧਿਆਣੇ ਵਾਲੇ ਰੇਲਵੇ ਸਟੇਸ਼ਨ ਤੇ ਕੋਈ ਸਰਦਾਰ ਬੰਦਾ ਦਿਖਦਾ ਤੇ ਨਾ ਕੋਈ ਇੱਥੇ ਦਿਖ ਰਿਹਾ। ਬਸ ਆਖਰੀ ਝਲਕ ਆ ਇਹ ਮਹਿਲ ਦੀ, ਉਦੋਂ ਬਾਅਦ ਤੁਹਾਨੂੰ ਬਾਹਰ ਲੈ ਕੇ ਚੱਲਦੇ ਆ। ਮੇਰਾ ਤਾਂ ਆਪ ਸਾਹ ਜਿਹਾ ਘੁੱਟੀ ਜਾਂਦਾ ਇੱਥੇ। ਓ ਹੋ ਹੋ ਹੋ, ਚਲੋ, ਐ ਬਣਿਆ ਹੋਇਆ ਅੰਦਰੋਂ, ਤੁਹਾਨੂੰ ਦਿਖਾਤਾ ਕੇਰਾਂ ਆਪਾਂ ਸਾਰਾ। ਆਹ ਦੇਖ, ਇਹਨਾਂ ਦੇ ਦਾਦੇ ਪੜਦਾਦਿਆਂ ਨੇ ਬਣਾਏ ਨੇ, ਜਿਹੜੇ ਲੰਘ ਰਹੇ ਨੇ ਨਾਲ ਲਾਲ ਲਾਲ ਜੇ ਮੂੰਹਾਂ ਵਾਲੇ। ਕਲਕੱਤਾ ਬਸ ਪੁਰਾਣਾ ਇਤਿਹਾਸ ਪਿਆ। ਵਿਕਟੋਰੀਆ ਮੈਮੋਰੀਅਲ ਮਤਲਬ ਤੁਹਾਨੂੰ ਮੈਂ ਦਿਖਾਉਣ ਲੈ ਕੇ ਆਇਆ ਸੀ, ਉਹ ਟਾਈਮਾਂ ਦੇ ਵਿੱਚ ਤਾਂ ਨਹੀਂ ਆਹ ਕੁਝ ਪਿਆ ਹੋਣਾ ਇੱਥੇ। ਇਹ ਬਾਅਦ ਦੇ ਵਿੱਚ ਜਦੋਂ ਇੰਡੀਆ ਗੌਰਮੈਂਟ ਦੇ ਅੰਦਰ ਆਇਆ, ਫਿਰ ਜਿੰਨਾ ਕੁਝ ਵੀ ਉਹਨਾਂ ਨੇ ਆਪਦੇ ਅਕੋਰਡਿੰਗ ਰੱਖਣਾ ਸੀ ਉਹ ਰੱਖਤਾ। ਇੱਧਰਲੇ ਪਾਸੇ ਮਾਤਾਵਾਂ ਦੀਆਂ ਫ- ਫੋਟੋਆਂ ਲੱਗੀਆਂ ਹੋਈਆਂ ਨੇ। ਆਹ ਕੀ ਆ? ਦੁਨੀਆ ਦਾ ਸਭ ਤੋਂ ਗ੍ਰੇਟ ਮੈਜੀਸ਼ੀਅਨ ਦਾ ਗ੍ਰੇਟ ਸਰਕਾਰ। ਵੈਸੇ ਮੈਂ ਇਹਦਾ ਨਾਂ ਸੁਣਿਆ ਨਹੀਂ, ਇਹ ਉਹਦੀ ਓਰੀਜਨਲ ਡਰੈਸ ਆ ਕਹਿੰਦੇ। ਦੇਖਿਓ ਭਾਈ ਕਦੇ ਗੂਗਲ ਕਰਕੇ ਜਾਂ YouTube ਤੇ ਕੱਢ ਕੇ ਗ੍ਰੇਟ ਸਰਕਾਰ ਕੌਣ ਸੀ। ਮੈਂ ਤਾਂ ਆਪ ਦੇਖੂੰਗਾ, ਕੀ ਪਤਾ ਇੰਟਰਸਟਿੰਗ ਬੰਦਾ ਹੋਵੇ। ਕਿਹੜੇ ਤੋਂ ਕਿਹੜੇ ਈਸਵੀ ਤੱਕ ਰਿਹਾ ਇਹ? ਵਰਲਡ ਗ੍ਰੇਟੈਸਟ ਮੈਜੀਸ਼ੀਅਨ ਫਰੋਮ ਇੱਕੀ ਅਗਸਤ, ਉਹਦੀ ਕੋਈ ਡੇਟ ਨਹੀਂ ਵੈਸੇ ਲਿਖੀ ਹੋਈ ਇਹਤੇ। ਅੱਛਾ, ਉਹ ਸੀ ਦਸੰਬਰ ਉੱਨੀ ਸੌ ਉਣਤਾਲੀ, ਸੱਤਰ ਅੱਸੀ ਸਾਲ ਪੁਰਾਣੀ ਗੱਲਬਾਤ ਆ। ਆ ਉਹਦੀ ਅਸਲੀ ਡਰੈਸ ਆ ਇੱਥੇ ਸਾਂਭ ਕੇ ਰੱਖੀ ਹੋਈ ਆ। ਇਹ ਤਾਂ ਚੀਜ਼ ਵਧੀਆ ਸੀ, ਇੰਟਰਸਟਿੰਗ ਸੀ। ਤੇ ਹੁਣ ਆਪਾਂ ਇਸ ਮਹਿਲ ਦੀ ਦੂਜੀ ਮੰਜ਼ਿਲ ਤੇ ਆ ਗਏ ਆ। ਚਲੋ ਭਾਈ, ਹੈਂ ਮੈਂ ਕੋਈ ਦੇਖਣ ਨੂੰ ਹੋਊਗਾ। ਇੱਥੋਂ ਚੜ੍ਹ ਕੇ ਇਧਰਲੇ ਪਾਸੇ ਨੂੰ ਲਾਤਾ। ਜਿਹੜਾ ਮਿਊਜ਼ੀਅਮ ਜਾਂ ਦੇਖਣ ਵਾਲਾ ਸੀ ਉਹ ਬੰਦ ਕਰਤਾ, ਕਹਿੰਦੇ ਇਕੱਠ ਜ਼ਿਆਦੇ ਹੋ ਗਿਆ। ਮਹਿਲ ਦੇਖ ਕੇ ਆ ਗਏ ਆ, ਓਨਾ ਸਵਾਦ ਜਿਹਾ ਨਹੀਂ ਆਇਆ ਯਾਰ, ਕਿਉਂਕਿ ਇਕੱਠ ਬਾਹਲਾ ਸੀ। ਕਿਉਂਕਿ ਇਹੋ ਜਿਹੀਆਂ ਪੁਰਾਣੀਆਂ ਇਮਾਰਤਾਂ ਨੂੰ ਜਦੋਂ ਆਪਾਂ ਇਕੱਲੇ ਕਹਿਰੇ ਜੇ ਦੇਖਣ ਜਾਈਏ ਨਾ, ਫਿਰ ਉਹਨਾਂ ਦਾ ਇਤਿਹਾਸ ਫੀਲ ਕਰਨ ਦਾ ਵੀ ਸਵਾਦ ਆਉਂਦਾ। ਹੁਣ ਤਾਂ ਬਾਹਲੀ ਕੁਰਬਲ ਕੁਰਬਲ ਹੋਈ ਜਾਂਦੀ ਸੀ। ਜਿੰਨਾ ਕੁ ਮੋਟਾ ਮੋਟਾ ਤੁਹਾਨੂੰ ਮੈਂ ਦਿਖਾ ਸਕਦਾ ਸੀ ਓਨਾ ਕੁ ਦਿਖਾਤਾ, ਤੇ ਜਿੰਨਾ ਕੁ ਦੱਸ ਸਕਦਾ ਸੀ ਓਨਾ ਕੁ ਤੁਹਾਨੂੰ ਮੈਂ ਦੱਸਤਾ। ਕਿਉਂਕਿ ਕਈ ਵਾਰ ਹੁੰਦਾ ਵੀ ਅੰਦਰ ਜਾ ਕੇ ਨਵੀਆਂ ਚੀਜ਼ਾਂ ਪਤਾ ਲੱਗਦੀਆਂ ਨੇ, ਤੇ ਉਹ ਨਵੀਆਂ ਚੀਜ਼ਾਂ ਪਤਾ ਲੱਗਣ ਨੂੰ ਥਾਂ ਹੀ ਨਹੀਂ ਸੀ ਅੰਦਰ, ਇੰਨਾ ਕੁ ਮਤਲਬ ਇੱਥੇ ਲੋਕ ਆਏ ਹੋਏ ਸੀ। ਇੱਕ ਬਾਕੀ ਫੇਮਸ ਵੀ ਬਹੁਤ ਆ ਇਹ, ਹੋਰ ਕੋਈ ਬੰਦਾ ਕਿਤੇ ਜਾਵੇ ਨਾ ਜਾਵੇ ਕਲਕੱਤੇ 'ਚ, ਇੱਥੇ ਜ਼ਰੂਰ ਜਾਂਦਾ ਹੀ ਜਾਂਦਾ। ਬਾਕੀ ਕਲਕੱਤੇ ਦੀਆਂ ਜਿਹੜੀਆਂ ਅੰਗਰੇਜ਼ਾਂ ਦੀਆਂ ਬਣਾਈਆਂ ਹੋਈਆਂ ਇਮਾਰਤਾਂ ਨੇ ਨਾ, ਉਹ ਤਾਂ ਯਾਰ ਬਹੁਤ ਜ਼ਿਆਦਾ ਫੇਮਸ ਨੇ। ਤੇ ਮਤਲਬ ਬਹੁਤ ਕੁਝ ਇੱਥੇ ਬਣਿਆ ਹੋਇਆ। ਜਿਵੇਂ ਹਾਵੜੇ ਬ੍ਰਿਜ ਦੀ ਆਪਾਂ ਗੱਲ ਕਰੀਏ, ਹੁਣ ਮੈਂ ਜਦੋਂ ਵਿਕਟੋਰੀਆ ਮਹਿਲ ਵਾਲੇ ਪਾਸੇ ਆ ਰਿਹਾ ਸੀ ਨਾ, ਤਾਂ ਰਾਹ ਦੇ ਵਿੱਚ ਇੱਕ ਪੁਲ ਬਣਿਆ ਹੋਇਆ ਸੀ, ਉਹ ਸੀ ਅਲੀਪੁਰ ਬ੍ਰਿਜ। ਉਹਦੇ ਉੱਤੇ ਵੀ ਲਿਖਿਆ ਹੋਇਆ ਸੀ ਵੀ ਇਹ ਜਿਹੜਾ ਪੁਲ ਆ ਉਹ ਉੱਨੀ ਸੌ ਬੱਤੀ ਈਸਵੀ ਦਾ ਬਣਿਆ ਹੋਇਆ। ਉਦੋਂ ਮੈਂ ਮੋਟਰਸਾਈਕਲ ਚਲਾ ਰਿਹਾ ਸੀ, ਫਿਰ ਮੈਂ ਖੜ੍ਹਨ ਨੂੰ ਕਿਤੇ ਥਾਂ ਨਹੀਂ ਸੀ। ਤੇ ਅੰਗਰੇਜ਼ਾਂ ਦੀਆਂ ਬਣਾਈਆਂ ਹੋਈਆਂ ਬਹੁਤ ਨਿਸ਼ਾਨੀਆਂ ਤਕੜੇ ਲੈਵਲ ਤੇ ਇੱਥੇ ਅੱਜ ਵੀ ਮੌਜੂਦ ਨੇ।
ਲੋ ਜੀ, ਬਾਹਰ ਆਪਾਂ ਆ ਗਏ ਆ। ਹੁਣ ਬਸ ਆਪਣਾ ਮੋਟਰਸਾਈਕਲ ਸੇਫ ਹੋਵੇ। ਇੱਕ ਤਾਂ ਪਾਰਕਿੰਗ ਉੱਥੇ ਅਲਾਊਡ ਸੀ, ਪਤਾ ਨਹੀਂ ਨਾ, ਪਰ ਉਹ ਪੁਲਿਸ ਵਾਲੇ ਬਾਈ ਨੇ ਆਪਣੀ ਲਵਾਤੀ। ਉੱਪਰ ਦੀ ਉਹਨਾਂ ਨੇ ਕੋਈ ਪੈਸੇ ਪੂਸੇ ਨਹੀਂ ਲਏ। ਪੈਸੇ ਲੈਣ ਨਾਲ ਕਈ ਵਾਰ ਐਂ ਹੋ ਜਾਂਦਾ ਵੀ ਅਗਲਾ ਕਹਿੰਦਾ ਚੱਲ ਨਿਗਾਹ ਰੱਖਾਂਗੇ। ਉਹਨਾਂ ਨੇ ਮੇਰਾ ਕੈਮਰਾ ਦੇ ਕੇ ਮੈਥੋਂ ਪੈਸੇ ਨਹੀਂ ਮੰਗੇ। ਚਲੋ ਹੁਣ ਆਪਾਂ ਚੱਲਦੇ ਹਾਂ, ਮੋਟਰਸਾਈਕਲ ਚੱਕਦੇ ਹਾਂ ਤੇ ਭੁੱਖ ਲੱਗਿਆ ਜੀ, ਕੁਛ ਖਾਣੇ ਪੀਣੇ ਆ ਹੁਣ ਥੋੜ੍ਹਾ ਜਿਹਾ। ਆਹ ਖੜੀਆਂ ਨੇ ਸਾਹਮਣੇ ਪੀਲੀਆਂ ਟੈਕਸੀਆਂ, ਯਾਤਰੀ ਸਾਥੀ ਐਪਲੀਕੇਸ਼ਨ ਤੋਂ ਬੁੱਕ ਹੁੰਦੀਆਂ ਨੇ ਇਹ। ਤੇ ਮੋਟਰਸਾਈਕਲ ਆਪਣਾ ਇਹ ਖੜਾ, ਮੁੰਡੇ ਮੰਡੇ ਬੈਠੇ ਨੇ ਇਹਦੇ ਫਿਲਹਾਲ। ਲੈ ਜਾਏ ਇਸਕੋ ਸਰ। ਮੈਨੂੰ ਲੱਗਦਾ ਯਾਰ ਇਹ ਸ਼ਹਿਰ ਜਾ ਜਾਗਦਾ ਹੀ ਸ਼ਾਮ ਨੂੰ ਆ। ਲੈ ਕਿੰਨੀਆਂ ਗੱਡੀਆਂ ਚੱਲ ਰਹੀਆਂ ਨੇ, ਸਵੇਰੇ ਐ ਪਿਆ ਸੀ ਸੁੰਨ ਸਰਾਂ ਇੱਥੇ। ਰਾਤ ਦੇ ਸ਼ਿਕਾਰੀ ਨੇ ਕਲਕੱਤੇ ਵਾਲੇ। ਮੌਸਮ ਬਹੁਤ ਘੈਂਟ ਆ ਇੱਥੇ, ਨਾ ਜ਼ਿਆਦਾ ਗਰਮੀ ਨਾ ਜ਼ਿਆਦਾ ਠੰਡ। ਦਿਨੇ ਥੋੜ੍ਹਾ ਜਿਹਾ ਲੱਗਦਾ ਸੀ, ਹੁਣ ਤਾਂ ਮੈਂ ਜੈਕਟ ਪਾ ਕੇ ਆਇਆ। ਕਲਕੱਤੇ 'ਚ ਘੁੰਮ ਕੇ ਲੱਗ ਹੀ ਨਹੀਂ ਰਿਹਾ ਯਾਰ ਕਿਸੇ ਹੋਰ ਸਟੇਟ ਦੇ ਵਿੱਚ ਫਿਰਦੇ ਆ, ਆਪਣਾ ਆਪਣਾ ਫੀਲ ਹੋਈ ਜਾਂਦਾ। ਬਾਕੀ ਹਰ ਪੰਜਾਂ ਮਿੰਟਾਂ ਬਾਅਦ ਇੱਥੋਂ ਕੋਈ ਨਾ ਕੋਈ ਸਰਦਾਰ ਬੰਦਾ ਮੋਟਰਸਾਈਕਲ ਲੈ ਕੇ, ਗੱਡੀ ਲੈ ਕੇ ਲੰਘ ਜਾਂਦਾ। ਐਂ ਲੱਗਦਾ ਵੀ ਜਿਵੇਂ ਪੰਜਾਬ 'ਚ ਕਿਤੇ ਘੁੰਮ ਰਹੇ ਆ, ਕਿਉਂਕਿ ਬਹੁਤ ਪੰਜਾਬੀ ਪਰਿਵਾਰ ਵੱਸਦੇ ਨੇ ਕਲਕੱਤੇ ਦੇ ਵਿੱਚ। ਇੱਕ ਹੋਰ ਚੀਜ਼ ਦਿਖਾਵਾਂ, ਜਿਹੜੀ ਪੁਰਾਣੀਆਂ ਟੈਕਸੀਆਂ ਚੱਲਦੀਆਂ ਨਾ ਪੀਲੇ ਰੰਗ ਦੀਆਂ, ਇਹਦੇ ਬੋਨਟ ਨੂੰ ਜਿੰਦਾ ਲਾਉਣਾ ਪੈਂਦਾ। ਹੁਣ ਤਾਂ ਬੋਲ ਬੋਨਟ ਅੰਦਰੋਂ ਲੌਕ ਹੁੰਦਾ ਗੱਡੀ ਦੇ ਹਨਾ, ਜਾਂ ਸੈਂਸਰ ਲੱਗੇ ਹੁੰਦੇ ਨੇ। ਇੱਥੇ ਬੋਨਟ ਨੂੰ ਜਿੰਦਾ ਲਾ ਕੇ ਰੱਖਣਾ ਪੈਂਦਾ, ਦੇਖ ਲਓ। ਇਹ ਇੱਥੇ ਅੱਜ ਵੀ ਹੱਥਾਂ ਦੇ ਨਾਲ ਚਲਾਉਣ ਵਾਲੇ ਰਿਕਸ਼ੇ ਚੱਲਦੇ ਨੇ। ਬਾਅਦ ਦੇ ਵਿੱਚ ਤਾਂ ਘੋੜੇ ਘੂੜੇ ਲੱਗ ਗਏ ਸੀ ਮੂਹਰੇ, ਪਰ ਉਹ ਟਾਈਮਾਂ ਦੇ ਵਿੱਚ ਜਦੋਂ ਹੱਥਾਂ ਨਾਲ ਖਿੱਚਦੇ ਹੁੰਦੇ ਸੀ ਨਾ, ਉਵੇਂ ਵੀ ਖਿੱਚਦੇ ਨੇ ਹਜੇ। ਉਹ ਦੇਖੋ ਸਾਹਮਣੇ ਬਾਈ ਜਾ ਰਿਹਾ, ਇਹਦਾ ਪਤਾ ਨਹੀਂ ਪੈਸੇ ਪੂਸੇ ਕੀ ਲੈਂਦੇ ਨੇ ਹਨਾ, ਪਰ ਇਹ ਚੀਜ਼ ਵਧੀਆ ਐਕਸਪੀਰੀਅੰਸ ਕਰਨ ਵਾਲੀ ਚੀਜ਼ ਆ ਵੀ ਹੱਥਾਂ ਨਾਲ ਤੁਹਾਨੂੰ ਲੈ ਕੇ ਜਾਣਗੇ। ਇਹ ਵੀ ਇਕੱਲਾ ਕਲਕੱਤੇ 'ਚ ਹੀ ਦੇਖਣ ਨੂੰ ਮਿਲੂਗਾ। ਹੋਰ ਦਿਖਾਵਾਂ, ਆ ਜਾ ਰਿਹਾ ਬਾਈ, ਦੇਖੋ ਸਵਾਰੀਆਂ ਪਿੱਛੇ ਬਹਿ ਜਾਂਦੀਆਂ ਨੇ। ਆਹ ਦੇਖੋ, ਮੇਰਾ ਜੀ ਤਾਂ ਕਰਦਾ ਇਹਦੇ ਝੂਟਾ ਲੈਣ ਦਾ, ਪਰ ਮੈਨੂੰ ਯਾਰ ਐਵੇਂ ਤਰਸ ਜਿਹਾ ਆਈ ਜਾਊਗਾ ਵੀ ਕਿਸੇ ਦੇ ਮੋਢਿਆਂ ਤੇ ਭਾਰ ਜਾ ਬਣ ਗਏ। ਪਰ ਇਹ ਕਲਚਰ ਆ ਯਾਰ ਇੱਥੋਂ ਦਾ, ਪੁਰਾਣਾ ਕਲਚਰ ਆ ਇਹ। ਜਿਵੇਂ ਇੱਥੋਂ ਦੀਆਂ ਪੀਲੀਆਂ ਟੈਕਸੀਆਂ ਹੋ ਗਈਆਂ ਤੇ ਇੱਕ ਆਹ ਚੀਜ਼, ਇਹ ਤੁਹਾਨੂੰ ਪੂਰੇ ਇੰਡੀਆ ਦੇ ਵਿੱਚੋਂ ਸਿਰਫ ਕਲਕੱਤੇ 'ਚ ਦੇਖਣ ਨੂੰ ਮਿਲੂਗਾ। ਮੈਂ ਤਾਂ ਅੱਜ ਤੱਕ ਪੂਰਾ ਇੰਡੀਆ ਘੁੰਮ ਚੁੱਕਿਆ ਇੱਕ ਵਾਰੀ, ਪਰ ਮੈਨੂੰ ਆਹ ਚੀਜ਼ ਕਿਤੇ ਹੋਰ ਦੇਖਣ ਨੂੰ ਨਹੀਂ ਮਿਲੀ ਵੀ ਬੰਦੇ ਹੱਥਾਂ ਦੇ ਨਾਲ ਖਿੱਚ ਕੇ ਲੈ ਕੇ ਜਾਂਦੇ ਨੇ।